ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ CACP number 47 Ajay Kumar Sinha IAS, Principal Secretary Finance versus Balwant Singh and others ਦੀ ਮਿਤੀ 22/1/2025 ਨੂੰ ਡਬਲ ਬੈਂਚ ਤੇ ਹੋਈ ਸੁਣਵਾਈ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ 6ਵੇਂ ਤਨਖਾਹ ਕਮਿਸ਼ਨ ਦਾ 5.5 ਸਾਲਾਂ ਦਾ ਬਕਾਇਆ ਤੇ ਇਸ ਤੋਂ ਬਾਅਦ ਡੀਏ ਦੀਆਂ ਕਿਸ਼ਤਾਂ ਦਾ 266 ਮਹੀਨਿਆਂ ਦਾ ਬਕਾਇਆ, ਜੋ ਕਿ 18,228 ਰੁਪਏ ਤੋਂ ਵੀ ਵੱਧ ਦਾ ਬਣਦਾ ਹੈ, ਇਸ ਨੂੰ ਜਾਰੀ ਕਰਵਾਉਣ ਲਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਸਰਕਾਰ ਦਾ ਨਾਂਹ ਪੱਖੀ ਰਵੱਈਆ ਦੇਖਦੇ ਹੋਏ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਇਨਸਾਫ ਲੈਣ ਲਈ ਖੜਕਾਇਆ ਹੈ। ਇਸ ਸੰਬੰਧੀ ਬਲਵੰਤ ਸਿੰਘ and others versus Ajay Kumar Sinha IAS, Principal Finance Secretary Punjab ਵਿਰੁੱਧ COCP number 3625 ਦਾਇਰ ਕੀਤੀ ਗਈ ਸੀ ਤੇ ਜਿਸ ਦੀਆਂ ਕਈ ਸੁਣਵਾਈਆਂ ਹੋਣ ਤੋਂ ਬਾਅਦ 18 ਦਸੰਬਰ 2024 ਨੂੰ ਕੋਈ ਠੋਸ ਫੈਸਲਾ ਆਉਣ ਦੀ ਪ੍ਰਬਲ ਸੰਭਾਵਨਾ ਬਣ ਗਈ ਸੀ। ਪਰੰਤੂ ਇਸ ਤੋਂ ਪਹਿਲਾਂ ਹੀ 16 ਦਸੰਬਰ 2024 ਨੂੰ ਇੱਕ CACP number 47 of 2024 ਸਰਕਾਰ ਦੁਆਰਾ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਬਲ ਬੈਂਚ ਤੇ ਲਗਾ ਦਿੱਤੀ ਗਈ ਸੀ, ਜਿਸ ਦੀ ਸੁਣਵਾਈ ਦੀ ਮਿਤੀ 22/1/2025 ਨੂੰ ਮਿਥੀ ਗਈ ਸੀ। ਇਹ ਸੁਣਵਾਈ ਕੋਰਟ ਨੰਬਰ 6 ਵਿੱਚ ਸੀਰੀਅਲ ਨੰਬਰ 317 ਤੇ ਹੋਣੀ ਸੀ। ਇਸ ਮਿਤੀ ਨੂੰ ਸਰਕਾਰ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਜਾਰੀ ਕਰਨ ਸੰਬੰਧੀ ਕੋਈ ਨਿਸ਼ਚਿਤ ਸ਼ਡਿਊਲ ਪੇਸ਼ ਕੀਤੇ ਜਾਣ ਦੀ ਉਡੀਕ ਕੀਤੀ ਜਾ ਰਹੀ ਸੀ, ਕਿਉਂਕਿ ਪਿਛਲੀ ਸੁਣਵਾਈ ਦੌਰਾਨ ਸਰਕਾਰ ਦੀ ਤਰਫੋਂ ਪੇਸ਼ ਹੋਏ ਏਜੀ ਪੰਜਾਬ ਨੇ ਭਰੋਸਾ ਦਿੱਤਾ ਸੀ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਕਾਇਆ ਮਿਥੇ ਸਮੇਂ ਤੇ ਜਾਂ ਉਸ ਤੋਂ ਪਹਿਲਾਂ ਅਦਾ ਕਰ ਦੇਣ ਲਈ ਕੋਈ ਠੋਸ ਤਜਵੀਜ਼ ਪੇਸ਼ ਕੀਤੀ ਜਾਵੇਗੀ। ਅਜਿਹੀ ਹੀ ਡਾਇਰੈਕਸ਼ਨ ਮਾਣਯੋਗ ਜੱਜ ਸਾਹਿਬਾਨ ਵੱਲੋਂ ਵੀ ਦਿੱਤੀ ਗਈ ਸੀ ਕਿ ਬਕਾਏ ਸੰਬੰਧੀ ਕਿਸੇ ਠੋਸ ਤਜਵੀਜ਼ ਨੂੰ ਸਟ੍ਰੀਮਲਾਈਨ ਕਰਕੇ ਕੋਰਟ ਵਿੱਚ ਸਬਮਿਟ ਕੀਤਾ ਜਾਵੇ। ਪਰੰਤੂ ਮਿਤੀ 22/1/2025 ਨੂੰ ਬਕਾਇਆ ਜਾਰੀ ਕਰਨ ਸੰਬੰਧੀ ਕੋਈ ਫੈਸਲਾ ਨਹੀਂ ਆਇਆ ਤੇ ਇਸ ਕੇਸ ਦੀ ਅਗਲੀ ਸੁਣਵਾਈ ਦੀ ਮਿਤੀ ਹੁਣ 11/2/2025, ਯਾਨੀ ਕਿ ਅਗਲੇ ਮਹੀਨੇ ਦੀ 11 ਤਰੀਕ ਨੂੰ ਪਾ ਦਿੱਤੀ ਗਈ ਹੈ, ਜੋ ਕਿ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਿਸ ਜਸਟਿਸ ਸੁਦੀਪਤੀ ਸ਼ਰਮਾ ਦੇ ਡਬਲ ਬੈਂਚ ਤੇ ਕੀਤੀ ਜਾਵੇਗੀ। ਉਮੀਦ ਕੀਤੀ ਜਾਂਦੀ ਹੈ ਕਿ ਇਸ ਮਿਤੀ ਨੂੰ ਬਕਾਏ ਸੰਬੰਧੀ ਕੋਈ ਠੋਸ ਤਜਵੀਜ਼ ਸਰਕਾਰ ਵੱਲੋਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪੇਸ਼ ਕਰ ਦਿੱਤੀ ਜਾਵੇਗੀ। ਜਿਵੇਂ ਹੀ ਮਿਤੀ 22/1/2025 ਦੀ ਸੁਣਵਾਈ ਸੰਬੰਧੀ ਹੋਰ ਡਿਟੇਲ ਦੀ ਜਾਣਕਾਰੀ ਮਿਲਦੀ ਹੈ, ਤਾਂ ਇਸ ਨੂੰ ਆਪ ਜੀ ਦੇ ਨਾਲ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਸ਼ੇਅਰ ਕਰ ਦਿੱਤਾ ਜਾਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।